PB Today channel ਤੇ ਤੁਹਾਡਾ ਸਵਾਗਤ ਹੈ। ਕਸਬਾ ਔੜ ਵਿਖੇ ਇੱਕ ਬਜ਼ੁਰਗ ਔਰਤ ਨੂੰ ਕਾਰ ਸਵਾਰਾਂ ਨੂੰ ਪਾਣੀ ਪਿਲਾ ਕੇ ਭਲਾ ਕਰਨਾ ਉਦੋਂ ਮਹਿੰਗਾ ਪੈ ਗਿਆ, ਜਦੋਂ ਕਾਰ ਸਵਾਰਾਂ ਨੂੰ ਪਾਣੀ ਪਿਲਾਉਣ ਸਮੇਂ ਔਰਤ ਦੇ ਕੰਨਾਂ ਵਿੱਚੋਂ ਸੋਨੇ ਦੀ ਵਾਲੀ ਝਪਟ ਕੇ ਦੋ ਔਰਤਾਂ ਸਮੇਤ ਕਾਰ ਵਿੱਚ ਆਏ ਲੁਟੇਰੇ ਫਰਾਰ ਹੋ ਗਏ। ਜਿਸ ਸਬੰਧੀ ਜਾਣਕਾਰੀ ਦਿੰਦਿਆਂ ਮਾਤਾ ਸਵਰਨ ਕੌਰ ਨੇ ਦੱਸਿਆ ਕਿ ਉਹ ਰੋਡ ਤੇ ਬਣੇ ਆਪਣੇ ਘਰ ਅੱਗੇ ਬੈਠੀ ਸੀ ਕਿ ਇੱਕ ਸਵਿਫਟ ਕਾਰ ਉਸ ਦੇ ਕੋਲ ਆ ਕੇ ਰੁਕੀ, ਜਿਸ ਵਿੱਚ ਦੋ ਔਰਤਾਂ ਸਮੇਤ ਤਿੰਨ ਜਣੇ ਸਵਾਰ ਸਨ, ਜਿਨ੍ਹਾਂ ਨੇ ਮੇਰੇ ਕੋਲੋਂ ਪਾਣੀ ਮੰਗਿਆ ਅਤੇ ਜਦੋਂ ਮੈਂ ਪਾਣੀ ਦੇ ਕੇ ਉਹਨਾਂ ਦੀ ਕਾਰ ਵਿੱਚੋਂ ਖਾਲੀ ਗਲਾਸ ਫੜਨ ਲੱਗੀ ਤਾਂ ਉਹਨਾਂ ਨੇ ਮੈਨੂੰ ਕਾਰ ਅੰਦਰ ਖਿੱਚ ਕੇ ਮੇਰੇ ਕੰਨਾਂ ਵਿੱਚ ਪਾਈਆਂ ਸੋਨੇ ਦੀਆਂ ਵਾਲੀਆਂ ਨੂੰ ਝਪਟ ਮਾਰੀ ਤੇ ਕੰਨਾਂ 'ਚੋਂ ਇੱਕ ਵਾਲੀ ਧੂਹ ਕੇ ਫਰਾਰ ਹੋ ਗਏ ਅਤੇ ਮੈਂ ਸੜਕ ਤੇ ਡਿੱਗ ਪਈ ਅਤੇ ਕਾਰ ਦੀ ਤਾਕੀ ਵਿੱਚ ਫਸੀ ਹੋਈ ਮੇਰੀ ਚੁੰਨੀ ਨੂੰ ਵੀ ਲੁਟੇਰੇ ਦੂਰ ਤੱਕ ਲੈ ਗਏ, ਪਰ ਸੱਟ ਚੋਟ ਲੱਗਣ ਤੋਂ ਬਚਾ ਰਿਹਾ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਅਤੇ ਸੂਚਨਾ ਮਿਲਦਿਆਂ ਹੀ ਥਾਣਾ ਔੜ ਤੋਂ ਏਐਸਆਈ ਹੇਮਰਾਜ ਵੱਲੋਂ ਕੈਮਰਿਆਂ ਦੀਆਂ ਫੁਟੇਜ ਦੇਖੀਆਂ ਗਈਆਂ। ਉਨ੍ਹਾਂ ਗੱਲਬਾਤ ਰਾਹੀਂ ਦੱਸਿਆ ਕਿ ਮੁੱਢਲੀ ਤਫ਼ਤੀਸ਼ ਤੋਂ ਕਾਰ ਦਾ ਨੰਬਰ ਜਾਅਲੀ ਲੱਗਦਾ ਹੈ ਅਤੇ ਇਹ ਕਾਰ ਸਵਾਰ ਲੁਟੇਰੇ ਕਿਸੇ ਹੋਰ ਇਲਾਕੇ ਦੇ ਹਨ, ਜੋ ਵੱਖ-ਵੱਖ ਇਲਾਕਿਆਂ ਵਿੱਚ ਵੱਖ-ਵੱਖ ਤਰ੍ਹਾਂ ਦੇ ਢੰਗ ਨਾਲ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਨ, ਜਿਨ੍ਹਾਂ ਦੇ ਪਿੱਛੇ ਵੱਖ-ਵੱਖ ਇਲਾਕਿਆਂ ਦੀ ਪੁਲਿਸ ਵੀ ਗੰਭੀਰਤਾ ਨਾਲ ਲੱਗੀ ਹੋਈ ਹੈ, ਜੋ ਜਲਦੀ ਹੀ ਪੁਲਿਸ ਦੇ ਕਾਬੂ ਵਿੱਚ ਹੋਣਗੇ। ਸੂਤਰਾਂ ਅਨੁਸਾਰ ਇਨ੍ਹਾਂ ਕਾਰ ਸਵਾਰ ਲੁਟੇਰਿਆਂ ਨੇ ਕੁਝ ਦਿਨ ਪਹਿਲਾਂ ਵੀ ਔੜ ਤੋਂ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਕਾਮਯਾਬ ਨਹੀਂ ਹੋ ਸਕੇ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਭਾਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਂ ਜੀ ਸੁਖਵਿੰਦਰ ਸਿੰਘ ਸੋਢੀ।
ਇੱਥੇ ਔੜ ਦੇ ਹੀ ਆ ਤੁਸੀਂ?
ਆਪਣਾ ਪਿੰਡ ਮੀਰਪੁਰ ਲੱਖਾ ਜੀ, ਆਪਣੀ ਦੁਕਾਨ ਹੈ ਇੱਥੇ ਔੜ ਮੇਨ ਰੋਡ ਤੇ।
ਇੱਥੇ ਦੁਕਾਨ ਕਿਹਨਾਂ ਦੇ ਨਾਲ ਆ ਤੁਹਾਡੀ?
ਸਾਡੀ ਇਹ ਜਿਹੜੇ ਮਨਜੀਤ ਸਿੰਘ ਹੋਣੀ ਆ, ਉਹਨਾਂ ਦੇ ਨਾਲ ਹੀ ਸਾਡੀ ਦੁਕਾਨ ਹੈ ਜੀ।
ਅੱਛਾ, ਕੀ ਗੱਲਬਾਤ ਹੋਈ, ਕੁਝ ਪਤਾ ਲੱਗਾ ਹੋਵੇ?
ਇੱਥੇ ਜੀ ਇਹ ਸਵੇਰੇ ਕੱਲ ਇਹਨਾਂ ਦੀ ਮਾਤਾ ਜੀ ਦੁਕਾਨ ਤੇ ਸੀ, ਸਾਡੀ ਦੁਕਾਨ ਦੇ ਨਾਲ ਹੀ ਹੈ ਇਹਨਾਂ ਦੀ।
ਕਿੰਨੀ ਕੁ ਉਮਰ ਦੇ ਹੋਣਗੇ ਮਾਤਾ ਜੀ?
ਮਾਤਾ ਜੀ ਦੀ ਹੈਗੀ 80-85 ਸਾਲ age।
ਅੱਛਾ, ਬਜ਼ੁਰਗ ਸੀ।
ਬਜ਼ੁਰਗ ਆ, 80 ਕੁ ਸਾਲ ਮੰਨ ਲਓ ਜੀ। ਉਹ ਨਾਲ ਹੀ ਦੁਕਾਨ ਹੈ ਜੀ, ਬਾਕੀ ਟੱਬਰ ਸਾਰਾ ਇਹਨਾਂ ਦਾ ਪਰਿਵਾਰ ਅੰਦਰ ਸੀ, ਮਾਤਾ ਬਾਹਰ ਖੜੀ ਸੀ।
ਅੱਛਾ।
ਉਹਨਾਂ ਨੇ ਗੱਡੀ ਆ ਕੇ ਰੋਕੀ ਜੀ, ਕਹਿੰਦੇ ਮਾਤਾ।
ਗੱਡੀ ਕਿਹੜੀ ਸੀ?
ਸਵਿਫਟ ਗੱਡੀ ਸੀ ਜੀ।
ਸਵਿਫਟ ਗੱਡੀ ਸੀ।
ਹਾਂਜੀ, ਵਿੱਚੇ ਬੈਠੇ ਉਹ, ਉਤਰੇ ਇਹ ਬਹਾਰਾ ਰੋਡ ਵੱਲੋਂ, ਇੱਧਰ ਰਾਹੋਂ ਰੋਡ ਵੱਲੋਂ ਆਈ ਹੈ।
ਪਤਾ ਕੋਈ ਕਿੱਧਰੋਂ ਆਈ ਸੀ? ਮਤਲਬ ਇੱਧਰੋਂ ਆਈ ਆ ਤੇ ਫਿਲੌਰ ਸਾਈਡ ਨੂੰ।
ਫਿਲੌਰ ਸਾਈਡ ਨੂੰ ਜਾ ਰਹੀ ਹੈ, ਗੱਡੀ ਰੋਕ ਲਈ ਆ।
ਅੱਛਾ।
ਉਹਨੇ ਗੱਡੀ ਰੋਕ ਕੇ ਪਾਣੀ ਮੰਗਿਆ। ਮਾਤਾ ਨੇ ਅੰਦਰੋਂ ਭਰ ਕੇ ਗਲਾਸ ਪਾਣੀ ਦਾ ਦਿੱਤਾ ਲਿਆ ਕੇ।
ਨਹੀਂ, ਗੱਡੀ 'ਚ ਕਿੰਨੇ ਜਣੇ ਸੀ, ਜੇ ਪਤਾ ਲੱਗਾ ਹੋਵੇ ਕੁਛ?
ਗੱਡੀ 'ਚ ਕੁਛ ਨਹੀਂ ਜੀ ਪਤਾ ਲੱਗਾ।
ਚਲੋ ਖੈਰ, ਅੱਛਾ, ਪਾਣੀ ਅੱਛਾ, ਲੇਡੀ, ਗੱਡੀ 'ਚ ਲੇਡੀ ਵੀ ਸੀ?
ਲੇਡੀਜ਼ ਸੀਗੇ ਪਿੱਛੇ। ਲੇਡੀਜ਼ ਸੀਗੇ।
ਮਤਲਬ ਕੀ ਭਰੋਸਾ ਕਰ ਲੈਣਾ?
ਕੀ ਭਰੋਸਾ ਕਿਸੇ ਨੇ ਕਰ ਲੈਣਾ ਜੀ।
ਅੱਛਾ।
ਉਹਨਾਂ ਨੇ ਮਹਾਰਾਜ ਜਦ ਪਾਣੀ ਮੰਗਿਆ, ਉਹਨੇ ਪਾਣੀ ਲਿਆ ਕੇ ਦਿੱਤਾ। ਦੁਬਾਰਾ ਫੇਰ ਇਸ਼ਾਰਾ ਕੀਤਾ, ਕਹਿੰਦੇ ਗਲਾਸ ਲੈ ਲਓ। ਮਾਤਾ ਫੇਰ ਹਾਂਜੀ।
ਪਾਣੀ ਪੀ ਲਿਆ। ਫੇਰ ਕਹਿੰਦੇ ਆ ਖਾਲੀ ਗਲਾਸ ਅੱਛਾ।
ਖਾਲੀ ਗਲਾਸ ਫੜ ਲਓ। ਜਦੋਂ ਖਾਲੀ ਗਲਾਸ ਫੜਨ ਮਾਤਾ ਗਈ ਆ, ਉਹਨੇ ਤਾਕੀ ਖੋਲ੍ਹੀ ਆ, ਮਾਤਾ ਵਿੱਚ ਨੂੰ ਹੋਈ ਗਲਾਸ ਫੜਨ ਨੂੰ, ਉਹਨੇ ਉਸੇ ਵੇਲੇ ਉਹਨਾਂ ਨੇ ਜੀ ਉਹਨਾਂ ਦੀ ਬਾਲੀ ਖਿੱਚ ਲਈ।
ਆਹੋ, ਅੰਦਰ ਨੂੰ ਮੜ ਜਾ ਤਾਂ ਹੋਣਾ ਹੀ ਪੈਂਦਾ।
ਅੱਛਾ।
ਤੇ ਨਾਲ ਹੀ ਗੱਡੀ ਵਾਲੇ ਨੇ ਗੱਡੀ ਨਠਾ ਲਈ, ਉਹਨਾਂ ਦੀ ਚੁੰਨੀ ਵੀ ਗੱਡੀ ਦੇ ਵਿੱਚੇ ਫਸ ਗਈ।
ਅੱਛਾ।
ਨਾਲ ਤਾਕੀ ਦੇ। ਤੇ ਮਾਤਾ ਡਿੱਗ ਪਈ।
ਹਾਂ।
ਦੇਖਣ ਵਾਲਿਆਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਾ, ਕਹਿੰਦੇ ਖਰੇ ਗੱਡੀ 'ਚੋਂ ਮਾਤਾ ਉਤਰਨ ਲੱਗੀ, ਡਿੱਗ ਪਈ।
ਉਹ ਮਤਲਬ ਇਹ ਭੁਲੇਖੇ 'ਚ ਰਹਿ ਗਏ ਕਿ ਗੱਡੀ ਵਿੱਚ ਮਾਤਾ ਗਈ ਹੋਣੀ ਆ, ਗੱਡੀ 'ਚੋਂ ਉਤਰੀ ਹੋਣੀ ਆ, ਮਤਲਬ ਇਹ ਭੁਲੇਖੇ 'ਚ ਹੀ ਰਹਿ ਗਏ ਹੈ।
ਭੁਲੇਖੇ 'ਚ ਹੀ ਰਹਿ ਗਏ ਜੀ। ਭੁਲੇਖੇ 'ਚ ਹੀ ਰਹਿ ਗਏ ਜੀ। ਹਾਂਜੀ ਹਾਂਜੀ।
ਤੇ ਇਹ ਗੱਲਬਾਤ ਜਿਹੜੀ ਆ
ਇਹ ਉਹ ਵਾਰਦਾਤ ਕਰਕੇ ਚਲੇ ਗਏ ਜੀ।
ਚਲੇ ਗਏ ਹੈਗੇ ਆ।
ਹਾਂਜੀ, ਬਹੁਤ
ਗੱਲ ਹੈਗੀ ਆ, ਜਿਸ ਤਰ੍ਹਾਂ ਤੁਸੀਂ ਦੁਕਾਨਦਾਰ ਵੀ ਆ, ਇਹ ਤਾਂ ਕਾਫੀ ਰਸ਼ ਵਾਲੀ ਮਾਰਕੀਟ ਦੇ ਵਿੱਚ ਇਹੋ ਜਿਹੇ ਵਾਰਦਾਤ ਹੋਣਾ ਤੇ ਕੰਮ, ਮਤਲਬ ਹੁਣ ਤੁਸੀਂ ਦੱਸ ਰਹੇ ਕਿ ਵਿੱਚ ਲੇਡੀਜ਼ ਵੀ ਸੀਗੇ, ਤੇ ਇਹਦਾ ਮਤਲਬ ਹੈ ਕਿ ਕੋਈ ਗੈਂਗ ਹੋ ਸਕਦੀ ਆ।
ਬਿਲਕੁਲ ਜੀ, ਬਿਲਕੁਲ। ਇਹ ਗੈਂਗ ਹੈ ਜੀ ਪੂਰਾ। ਇਹ ਪਿੱਛੇ ਵੀ ਥੋੜਾ ਹਫ਼ਤਾ ਕੁ ਪਹਿਲਾਂ ਮੁੰਡਾ ਦੱਸਦਾ ਸੀ, ਉਹ ਪਰੇ ਨਾਨਾਂ ਦੀ ਦੁਕਾਨ ਕਰਦਾ, ਉਹਦੀ ਮੰਮੀ ਨੂੰ ਵੀ ਇੱਦਾਂ ਹੀ ਗੱਡੀ ਦੇ ਵਿੱਚ ਬਿਠਾ ਲੈਣ ਦੀ ਕੋਸ਼ਿਸ਼ ਕੀਤੀ।
ਅੱਛਾ ਅੱਛਾ, ਉਹ ਵੀ ਔੜਦੇ ਸੀ?
ਉਹ ਵੀ ਔੜਦੇ ਸੀ, ਨਵੇਂ ਸ਼ਹਿਰ ਨੂੰ ਚੱਲੇ ਸੀ।
ਅੱਛਾ, ਉਹ ਵੀ ਗੱਲਬਾਤ
ਰਸਤਾ ਪੁੱਛਿਆ, ਕਹਿੰਦੇ ਤੁਸੀਂ ਕਿੱਥੇ ਜਾਣਾ? ਉਹ ਕਹਿੰਦੇ ਅਸੀਂ ਵੀ ਨਵੇਂ ਸ਼ਹਿਰ ਜਾਣਾ। ਕਹਿੰਦੇ ਬਹਿ ਜਾਓ।
ਹਾਂ ਹਾਂ,
ਉਹਨਾਂ ਨਾਲ ਵੀ ਇਹ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ, ਬਚ ਗਏ।
ਮਤਲਬ ਉਹਨੇ ਵਿੱਚ ਲੇਡੀਜ਼ ਵੀ ਬਿਠਾਈਆਂ ਹੋਈਆਂ ਪਰ ਕਿਸੇ ਨੂੰ ਸ਼ੱਕ ਨਾ ਹੋਵੇ, ਸ਼ੱਕ ਨਾ ਹੋਵੇ।
ਸ਼ੱਕ ਨਾ ਹੋਵੇ, ਇਹ ਗਰੋਹ ਆ ਜੀ ਪੂਰਾ।
ਇਹ ਪੂਰਾ ਗਰੋਹ ਲੱਗਦਾ। ਕੀ ਨਾਮ ਆ?
ਮੇਰਾ ਨਾਂ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਜੀ, ਤੁਸੀਂ ਇੱਥੇ ਦੇਖੋ ਦਿਨ ਰਾਤ ਕੰਮ ਕਰਦੇ ਆ, ਤੁਹਾਡਾ ਮੈਨੂੰ ਲੱਗਦਾ ਕਿ ਤਕਰੀਬਨ ਕੰਮ ਜਿਹੜਾ ਹਾਈ ਲੈਵਲ ਤੇ ਤੁਹਾਡਾ ਹੀ ਹੈਗਾ ਆ। ਇਹੋ ਜਿਹੀਆਂ ਦਿਨ ਵਿੱਚ ਵਾਰਦਾਤਾਂ ਹੋਣੀਆਂ, ਕੀ ਕਹੋਗੇ?
ਬਾਈ ਜੀ, ਅਸੀਂ ਇਹ ਕੀ ਕਹਿ ਸਕਦੇ ਹਾਂ, ਠੀਕ ਹੈ ਜੀ, ਅਸੀਂ ਤਾਂ ਕਹਿੰਦੇ ਵੀ ਬਹੁਤ ਗਲਤ ਹੈ ਜੋ ਵੀ ਹੋਇਆ। ਇੱਦਾਂ ਹੁਣ ਉਹ ਵੀ ਦਿਨ ਨੂੰ ਹੋ ਜਾਣੀ, ਇੱਕ ਸਿਆਣੇ ਬਿਆਣੇ ਦੀਆਂ ਇੱਦਾਂ ਬਾਲੀਆਂ ਲੈ ਜਾਣੀਆਂ ਖੋਹ ਕੇ, ਬਹੁਤ ਗਲਤ ਗੱਲ ਆ ਜੀ, ਅਸੀਂ ਤਾਂ ਕਵਾਂਗੇ।
ਉਹ ਵੀ ਦਿਨ ਨੂੰ ਹੋ ਜਾਣੀਆਂ।
ਪ੍ਰਸ਼ਾਸਨ
ਤੁਹਾਡਾ ਤਾਂ
ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਾਂਗੇ ਕਿ ਇੱਥੇ ਜਿੰਨੀ ਵੀ ਵੱਧ ਤੋਂ ਵੱਧ ਸਖਤਾਈ ਕੀਤੀ ਜਾਵੇ, ਜਾ ਕੇ ਚੋਰਾਂ ਨੂੰ ਨੱਥ ਪਾਈ ਜਾਵੇ।
ਹੁਣ ਇਹ ਤਾਂ ਨਸ਼ੇ ਵਾਲੇ ਵੀ ਨਹੀਂ ਲੱਗਦੇ ਮੇਰੇ ਹਿਸਾਬ ਦੇ ਨਾਲ, ਤੇ ਇਹ ਤਾਂ ਗੈਂਗ ਬਾਰੇ ਕੋਈ,
ਗੈਂਗ ਬਾਰੇ ਹੀ ਹੈ ਜੀ ਇਹ ਕੋਈ।
ਕਿਉਂਕਿ ਤੁਸੀਂ ਜਿੱਦਾਂ ਦੱਸਦੇ ਹੋ ਕਿ ਪਹਿਲਾਂ ਇੱਕ ਗੱਡੀ ਦੇ ਵਿੱਚ ਵੀ ਇਹ ਕੰਮ ਕੀਤਾ ਗਿਆ ਤੇ ਇਹ ਵੀ ਲੇਡੀਜ਼ ਬਿਠਾ ਲਈਆਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਲੇਡੀਜ਼ ਨਾਲ ਬਿਠਾ ਲਈਆਂ ਜੀ।
ਠੀਕ ਹੈ। ਮਾਤਾ, ਉਹਨਾਂ ਨੇ ਪਾਣੀ ਮੰਗਿਆ ਸੀ ਤੁਹਾਡੇ ਤੋਂ, ਤੁਸੀਂ ਪਾਣੀ ਫੜਾਉਣ ਚਲੇ ਗਏ,
ਹਾਂ, ਉਹ ਦਵਾਈ ਲੈ ਲਈ ਸਰ।
ਬਾਲੀ ਲਾਹ ਲਈ।
ਹੋਰ।
ਹੁਣ ਤਾਂ ਪੁੰਨ ਕਰਨ ਦਾ ਵੀ ਕੰਮ ਨਹੀਂ ਰਿਹਾ।
ਧਰਮ ਮੈਂ ਬਾਹਰ ਆ ਤੇ ਖਾਂਦੇ।
ਉਹ ਗੱਡੀ ਦੇ ਵਿੱਚ ਜਨਾਨੀਆਂ ਵੀ ਸੀਗੀਆਂ?
ਹਾਂ, ਦੋ।
ਅੱਛਾ, ਬੰਦਾ ਵੀ ਸੀ, ਤੁਹਾਡੇ ਕੋਲ ਨਹੀਂ ਪਾਣੀ ਪੀ ਲਿਆ, ਪਾਣੀ ਪੀ ਕੇ ਕਹਿੰਦੇ ਹੁਣ ਖਾਲੀ ਗਲਾਸ ਲੈ ਜਾਓ।
ਇੱਕ ਮੁੰਡਾ ਸੀ। ਮੈਨੂੰ ਨਹੀਂ ਪਤਾ, ਸੱਚੀ ਨਹੀਂ ਗੱਲ।
ਅੱਛਾ, ਫਿਰ ਤੂੰ ਗੱਡੀ ਬੰਦ ਕਰ, ਤੁਸੀਂ ਡਿੱਗ ਵੀ ਪਏ ਸੀਗੇ?
ਉਹ ਜੋ ਕਹਾ ਹੈ।
ਤੁਸੀਂ ਡਿੱਗ ਗਏ ਸੀਗੇ, ਥੱਲੇ ਡਿੱਗ ਗਏ ਸੀ ਤੁਸੀਂ?
ਡਰਦਾ ਸੀ ਮੈਂ।
ਸੱਟਾਂ ਤਾਂ ਨਹੀਂ ਲੱਗੀਆਂ ਤੁਹਾਡੇ?
ਆ ਲੱਗੀ ਸਾਰੀ।
ਅੱਛਾ।
ਆ ਬੇਟਾ, ਸੱਜੇ ਸੀ ਬਸ।
ਮਾਤਾ, ਹੁਣ ਪੁੰਨ ਕਰਨ ਦਾ ਵੀ ਰਿਹਾ ਨਹੀਂ ਹੈਗਾ। ਬਾਲੀਆਂ ਤੁਹਾਡੀਆਂ,
ਇਹ ਸੀ ਤੇ ਲੱਗ ਗਈ ਬਸ।
ਇਹ ਜਿਹੜੀਆਂ ਬਾਲੀਆਂ ਸੀਗੀਆਂ ਤੁਹਾਡੀਆਂ, ਇਹ ਤੁਹਾਡੀਆਂ ਕਦ ਕੁ ਦੀਆਂ ਪਾਈਆਂ ਸੀ, ਕਿੰਨੇ ਕੁ ਸਾਲ ਹੋ ਗਏ?
ਪਰ ਕੁੜੀ ਨਾ ਕਰੇ ਸਾਡੀ।
ਓ ਅੱਛਾ
ਹਾਂ, ਅਸੀਂ ਉੱਥੇ ਵਾਪਸ ਪੈਸੇ ਵਾਪਸ ਅਸੀਂ ਆਪਣੇ ਜਿੱਦਾਂ ਰਾਜੇ ਧਰਮ ਨਹੀਂ ਸਿੱਧੇ ਬਾਬਾ ਤੋਂ ਨਹੀਂ ਕੰਮ ਬਚਾਉਣਾ। ਮੇਰੇ ਮੁੰਡੇ ਵੀ ਚੰਗੇ ਆ ਪੁੱਤ। ਉਹ ਨਹਾਉਣ ਗਏ ਸੀ, ਮੈਂ ਇੱਥੇ ਬੈਠੀ ਆ, ਦੁਕਾਨ ਖੁੱਲੀ ਸੀ ਰਾਜੇ।
ਅੱਛਾ, ਤੇ ਮਾਤਾ, ਇਹ ਜਿਹੜੀਆਂ ਬਾਲੀਆਂ ਸੀਗੀਆਂ, ਅਸੀਂ ਉੱਥੇ ਪਹੁੰਚੇ ਹੈਗੇ, ਜਿਹੜੀ ਤੁਹਾਨੂੰ ਹੁਣ ਦੀ ਖਬਰ ਦਿਖਾ ਰਹੇ ਹਾਂ, ਇਹ ਵੀ ਉਹਦੇ ਨਾਲ ਮਿਲਦੀ ਜੁਲਦੀ ਖਬਰ ਹੈਗੀ। ਇਹਨਾਂ ਨਾਲ ਵੀ ਇਸੇ ਤਰ੍ਹਾਂ ਗੱਡੀ ਦੇ ਵਿੱਚ ਪਹਿਲਾਂ ਜਿਹੜੀ ਆ ਉਹ ਗੱਲਬਾਤ ਹੋਈ ਸੀਗੀ। ਅਸੀਂ ਸੋਚਿਆ ਕਿ ਕਿਉਂ ਨਾ ਇਹਨਾਂ ਤੋਂ ਵੀ ਗੱਲਬਾਤ ਲੈ ਲਈਏ, ਕਿਉਂਕਿ ਕੁਝ ਸਮਾਂ ਪਹਿਲਾਂ ਇਹਨਾਂ ਨਾਲ ਵੀ ਇਸੇ ਤਰ੍ਹਾਂ ਦੀ ਘਟਨਾ ਜਿਹੜੀ ਆ ਉਹ ਵਾਪਰੀ ਸੀਗੀ। ਹੋਰ ਜੀ ਭਾਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਕੁਮਾਰ ਹੈ।
ਮੇਨ ਦਾ ਕੰਮ ਕੁਮ ਕਾਹਦਾ ਕਰਦੇ ਆ?
ਮੇਰੀ ਔੜ ਨਾਨਾਂ ਦੀ ਦੁਕਾਨ।
ਅੱਛਾ, ਨਾਨ ਦਾ ਕੰਮ ਕਰਦੇ ਹੈਗੇ ਆ।
ਕੰਮ ਕਰਦਾ।
ਤੇ ਇਹ ਤੁਹਾਡੇ ਗੱਡੀ ਦੀ ਜਿਹੜੀ ਵਾਰਦਾਤ ਵਾਪਰੀ ਹੋਈ ਸੀ, ਉਹਦੇ ਦੇ ਵਿੱਚ ਕੌਣ ਸੀਗੇ ਨਾਲ, ਕੌਣ ਸੀ?
ਉਹਨਾਂ ਵਿੱਚ ਦੋ ਲੇਡੀਜ਼ ਸੀ।
ਨਹੀਂ ਨਹੀਂ, ਇੱਥੋਂ ਘਰੋਂ ਕੌਣ ਸੀ?
ਘਰੋਂ ਮੇਰੀ ਮਾਤਾ ਜੀ।
ਅੱਛਾ।
ਤੇ ਮੇਰੀ ਘਰ ਵਾਲੀ ਸੀ, ਮੇਰਾ ਛੋਟਾ ਬੱਚਾ ਸੀ।
ਅੱਛਾ।
ਤੇ ਫਿਰ ਇਹਨਾਂ ਨੇ ਹਸਪੀਟਲ ਜਾਣਾ ਸੀ, ਸਰਕਾਰੀ ਹਸਪੀਟਲ ਨਵਾਂ ਸ਼ਹਿਰ।
ਅੱਛਾ।
ਤੇ ਉਹ ਅੱਡੇ ਤੇ ਉਹਨਾਂ ਨੇ ਰਾਇਆ ਦੀ ਦੁਕਾਨ ਦੇ ਕੋਲ ਉਹਨਾਂ ਨੇ ਰੋਕੀਆਂ। ਉਹਨਾਂ ਨੇ ਪੁੱਛਿਆ ਕਿ ਤੁਸੀਂ ਕਿੱਥੇ ਜਾਣਾ? ਉਹ ਕਹਿੰਦੇ ਸੀ ਉੱਥੇ ਨੂੰ ਜਾਣਾ।
ਜਾਣੀ ਉਹਨਾਂ ਨੇ ਗੱਡੀ ਖੜੀ ਕਰਕੇ ਪੁੱਛ ਲਿਆ?
ਹਾਂਜੀ, ਖੜੀ ਕਰਕੇ ਪੁੱਛਿਆ।
ਅੱਛਾ।
ਹਾਕ ਮਾਰਿਆ ਤਿੰਨ ਚਾਰ ਜਨਾਨੀਆਂ
ਇਹ ਗੱਡੀ 'ਚ ਕੌਣ ਸੀ ਇਹ ਤੁਹਾਡੇ ਘਰ ਦੇ?
ਮੇਰੀ ਮੰਮੀ ਸੀ।
ਤੁਸੀਂ ਸੀਗੇ? ਕੀ ਨਾਂ ਤੁਹਾਡਾ? ਇਹ ਕਿੱਦਾਂ ਹੋਈ ਸੀ ਗੱਲਬਾਤ?
ਉਹਨਾਂ ਨੇ ਜਿੱਦਾਂ ਨਾ, ਮੈਂ ਤਾਂ ਅੱਡੇ 'ਚ ਖੜੀ ਸੀ, ਮੰਮੀ ਨੂੰ ਆਵਾਜ਼ ਮਾਰੀ, ਉਹ ਕਹਿੰਦੇ ਵੀ ਅਸੀਂ ਤੁਹਾਨੂੰ, ਮੰਮੀ ਨੂੰ ਕਹਿੰਦੇ ਵੀ ਜਾਣਦੇ ਆ ਵੀ ਮੈਂ ਹਾਂਜੀ ਹਾਂਜੀ, ਕਹਿੰਦੀ ਮੈਂ ਇੱਥੇ ਦੀ ਕੁੜੀ ਆ, ਬਾਜੀਗਰ ਮਹੱਲੇ ਦਾ ਨਾਂ ਲਿਆ ਸੀ ਉਹਨੇ।
ਅੱਛਾ, ਉਹ ਕਹਿੰਦੇ ਜਾਣਦੇ ਆ? ਅੱਛਾ।
ਹਾਂਜੀ, ਕਹਿੰਦੀ ਮੈਂ ਬਾਜੀਗਰ ਮਹੱਲੇ ਦੀ ਕੁੜੀ ਆ।
ਪਰ ਤੁਸੀਂ ਨਹੀਂ ਸੀ ਜਾਣਦੇ?
ਨਹੀਂ, ਮੈਂ ਨਹੀਂ ਸੀ ਜਾਣਦੀ। ਫਿਰ ਮੰਮੀ ਮੈਨੂੰ ਬਾਅਦ ਚੋਂ ਖਿੱਚ ਕੇ ਲੈ ਗਈ। ਮੰਮੀ ਕਹਿੰਦੀ ਆ ਜਾ ਵੀ ਚੱਲ, ਇਹ ਆਪਾਂ ਨੂੰ ਜਾਣਦੀ ਹੋਈ ਆ।
ਉਹ ਸਿਆਣਾ, ਉਮਰ ਕਿੰਨੀ ਕੁ ਮੰਮੀ ਦੀ?
ਮਾਤਾ ਵੀ ਆ ਗਏ ਸਾਡੇ।
ਅੱਛਾ, ਇੱਧਰ ਇਹ ਮਾਤਾ ਹਨਾ?
ਇਹਨਾਂ ਦੀ ਸੀਗੀ, ਹਾਂਜੀ।
ਅੱਛਾ, ਇਹ ਮਾਤਾ ਜੀ ਸੀਗੇ ਹਨਾ?
ਨਾਲ ਮੇਰਾ ਛੋਟਾ ਮੁੰਡਾ।
ਇਹ ਨਹੀਂ ਸੋਚਿਆ ਹੋਣਾ ਵੀ ਸ਼ਾਇਦ ਜਾਣਦੇ ਹੋਵੇ, ਚੇਤਾ ਭੁੱਲ ਗਿਆ।
ਹਾਂਜੀ, ਮੰਮੀ ਕਹਿੰਦੇ ਜਾਣਦੇ ਆ, ਚੱਲ ਵੀ ਇਹਨਾਂ ਵੀ ਹਸਪੀਟਲ ਜਾਣਾ ਵੀ, ਉਹ ਕਹਿੰਦੇ ਵਹੁਟੀ ਦਾ ਪੱਥਰੀਆਂ ਸੀ, ਪਤਾ ਨਹੀਂ ਆਪਰੇਸ਼ਨ ਹੋਇਆ ਸੀ ਕਹਿੰਦੇ।
ਹਾਂ, ਤੇ ਫਿਰ ਕੀ, ਉਹ ਬਹਿ ਗਏ ਗੱਡੀ 'ਚ ਤੁਸੀਂ?
ਹਾਂਜੀ, ਅਸੀਂ ਇੱਥੋਂ ਬੈਠ ਗਏ ਤੇ ਸਾਨੂੰ ਉੱਥੇ ਬਿਜਲੀ ਘਰ ਦੇ ਮੋਹਰੇ ਜਾ ਕੇ ਉੱਥੇ ਕੁ ਉਤਾਰਤਾ।
ਅੱਛਾ। ਨਹੀਂ, ਉਤਾਰਿਆ ਕਿੱਦਾਂ, ਕਿਹਾ ਕੀ ਉਹਨਾਂ ਨੇ?
ਮੈਨੂੰ ਕਹਿੰਦੇ ਤੁਹਾਡਾ ਮੁੰਡਾ ਲੈ ਕੇ ਇੱਧਰਲੀ ਸਾਈਡ ਤੇ ਆ ਕੇ ਬਹਿ ਜਾ ਤੇ।
ਮਤਲਬ ਉਹਨੇ ਕਿਹਾ ਸਾਈਡ ਬਦਲ ਲਓ?
ਹਾਂਜੀ, ਤੇ ਮਾਤਾ ਨੂੰ ਕਹਿੰਦੇ ਆਪਣੀ ਨੂੰ ਇੱਧਰ ਮੋਹਰ ਨੂੰ ਕਰ ਦੇ।
ਅੱਛਾ।
ਬਸ ਇੰਨੇ ਚ ਮੈਂ ਮੁੰਡਾ ਲੈ ਕੇ ਬਾਹਰ ਆ ਕੇ ਖੜ ਗਈ ਆ।
ਹਾਂ।
ਤੇ ਮੰਮੀ ਹਲੇ ਗੱਡੀ 'ਚ ਹੀ ਸੀਗੇ। ਬਸ ਏਦਾਂ ਏਦਾਂ ਕਰਦੇ ਕਰਦੇ ਵੀ ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ, ਪਤਾ ਨਹੀਂ ਲੱਗਿਆ ਉਹਨਾਂ ਨੂੰ।
ਕਦੋਂ ਪਤਾ, ਤੁਹਾਡਾ ਕੀ ਨਾਂ ਹੈ?
ਜੋਗਿੰਦਰ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੀਆਂ ਬਾਲੀਆਂ ਨਾਲ ਲਾਹ ਲਈਆਂ ਸੀ ਜਾਂ ਕਿੱਦਾਂ?
ਇੱਕ ਉਹਨਾਂ ਨੇ ਮਤਲਬ ਲਾਹ ਲਈ, ਜਦ ਇੱਧਰ ਨੂੰ ਲਾਹਣ ਲੱਗੀ ਨਾ, ਮੈਨੂੰ ਉਹਦਾ ਹੱਥ ਲੱਗ ਗਿਆ।
ਹਾਂ।
ਮੈਂ ਵਹੁਟੀ ਨੂੰ ਕਹਿੰਦੀ ਹਾਂ ਤਾਂ ਲਟੇਰੀਆਂ ਜਿਹੀ ਲੱਗਦੀਆਂ, ਮੈਂ ਉੱਥੋਂ ਨਿਕਲ ਗਈ ਬਾਹਰ।
ਮਤਲਬ ਇੱਕ ਬਾਲੀ ਲਾਹ ਲਈ?
ਹਾਂਜੀ, ਇੱਕ ਉਹਨਾਂ ਲਾਹ ਲਈ ਤੀ, ਇੱਕ ਰਹਿ ਗਈ ਤੀ, ਇੱਕ ਵੀ ਉਹ ਵੀ ਲਾਹਣੀ ਤੀ, ਉਹ ਪੈ ਮੈਨੂੰ ਕਹੀ ਜਾਣ ਬਾਹਰ ਨੂੰ ਕੱਢ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਗੱਡੀ ਤੋਂ ਬਾਹਰ ਆ ਗਏ?
ਗੱਡੀ ਦੇ ਬਾਹਰ ਹੀ ਖੜੇ ਸੀ।
ਅੱਛਾ, ਉਹਨੇ ਕਿਹਾ ਵੀ ਸਾਈਡ ਬਦਲ ਲਓ, ਤੁਹਾਨੂੰ ਬਾਹਰ ਕੱਢ ਦਿੱਤਾ?
ਹਾਂ, ਮੈਂ ਕਿਹਾ ਸਾਈਡ ਬਦਲ ਲਓ, ਇਹਨੂੰ ਵਹੁਟੀ ਨੂੰ ਬਾਹਰ ਕੱਢ।
ਗੱਡੀ ਚੋਂ ਲਾਹ ਲਈ ਸੀ ਮਤਲਬ।
ਕਦੋਂ ਪਤਾ, ਤੁਹਾਡਾ ਕੀ ਨਾਂ ਹੈ?
ਜੋਗਿੰਦਰ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੀਆਂ ਬਾਲੀਆਂ ਨਾਲ ਲਾਹ ਲਈਆਂ ਸੀ ਜਾਂ ਕਿੱਦਾਂ?
ਇੱਕ ਉਹਨਾਂ ਨੇ ਮਤਲਬ ਲਾਹ ਲਈ, ਜਦ ਇੱਧਰ ਨੂੰ ਲਾਹਣ ਲੱਗੀ ਨਾ, ਮੈਨੂੰ ਉਹਦਾ ਹੱਥ ਲੱਗ ਗਿਆ।
ਹਾਂ।
ਮੈਂ ਵਹੁਟੀ ਨੂੰ ਕਹਿੰਦੀ ਹਾਂ ਤਾਂ ਲਟੇਰੀਆਂ ਜਿਹੀ ਲੱਗਦੀਆਂ, ਮੈਂ ਉੱਥੋਂ ਨਿਕਲ ਗਈ ਬਾਹਰ।
ਅੱਛਾ। ਮਤਲਬ ਇੱਕ ਬਾਲੀ ਲਾਹ ਲਈ?
ਹਾਂਜੀ, ਇੱਕ ਉਹਨਾਂ ਲਾਹ ਲਈ ਤੀ, ਇੱਕ ਰਹਿ ਗਈ ਤੀ, ਇੱਕ ਵੀ ਉਹ ਵੀ ਲਾਹਣੀ ਤੀ, ਉਹ ਪੈ ਮੈਨੂੰ ਕਹੀ ਜਾਣ ਬਾਹਰ ਨੂੰ ਕੱਢ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਗੱਡੀ ਤੋਂ ਬਾਹਰ ਆ ਗਏ?
ਗੱਡੀ ਦੇ ਬਾਹਰ ਹੀ ਖੜੇ ਸੀ।
ਅੱਛਾ, ਉਹਨੇ ਕਿਹਾ ਵੀ ਸਾਈਡ ਬਦਲ ਲਓ, ਤੁਹਾਨੂੰ ਬਾਹਰ ਕੱਢ ਦਿੱਤਾ?
ਹਾਂ, ਮੈਂ ਕਿਹਾ ਸਾਈਡ ਬਦਲ ਲਓ, ਇਹਨੂੰ ਵਹੁਟੀ ਨੂੰ ਬਾਹਰ ਕੱਢ।
ਗੱਡੀ ਚੋਂ ਲਾਹ ਲਈ ਸੀ, ਮਤਲਬ ਗੱਡੀ ਦੇ ਵਿੱਚ ਬੈਠੇ।
ਜਾਣੀ ਦੂਜੀ ਬਾਲੀ ਲਾਹਣ 'ਚ ਕਾਮਯਾਬ ਨਹੀਂ ਹੋਏ?
ਹੁਣ ਮੰਮੀ ਨੂੰ ਪਤਾ ਲੱਗ ਗਿਆ, ਮੰਮੀ ਫਟਾਫਟ ਬਾਹਰ ਹਾਂਜੀ, ਜਦ ਤੱਕ ਅਸੀਂ ਕੁਛ ਕਰਨ ਜੋਗੇ ਵੀ ਨਹੀਂ ਸੀ ਉੱਥੇ, ਕੋਈ ਸੜਕ ਸਾਰੀ ਖਾਲੀ ਸੀ।
ਇੱਕੋ ਲੈ ਗਏ ਲਾ ਕੇ? ਸੁਨਸਾਨ ਸੀ। ਟਾਈਮ ਕਿੰਨਾ ਕੁ ਸੀਗਾ ਅੰਦਾਜ਼ਾ?
ਟਾਈਮ ਵੀ ਹਲੇ ਕੱਖ ਨਹੀਂ, ਜਿੰਨਾ ਕੱਲ ਸੀ ਬਸ 10 ਕੁ ਵਜੇ।
ਅੱਛਾ, ਦਿਨ ਦਾ ਹੀ ਟਾਈਮ ਸੀਗਾ। ਫਿਰ ਪੁਲਿਸ ਰਿਪੋਰਟ ਕੀਤੀ ਸੀ ਤੁਸੀਂ?
10, 11 ਵਜੇ।
ਹਾਂਜੀ।
ਪੁਲਿਸ ਰਿਪੋਰਟ ਕੀਤੀ ਸੀਗੀ ਫਿਰ?
ਪੁਲਿਸ ਰਿਪੋਰਟ ਕੀਤੀ ਸੀ, ਕੁਝ ਕਾਰਵਾਈ ਹੋਈ ਨਹੀਂ ਕੋਈ।
ਕਾਰਵਾਈ ਨਹੀਂ ਹੋਈ ਹੈਗੀ। ਸੋ ਇਹ ਦੇਖੋ, ਇਹ ਤੁਹਾਨੂੰ ਤਾਂ ਇਹ ਗੱਲਬਾਤ ਦਿਖਾਈ ਆ ਕਿ ਇਸ ਏਰੀਏ ਦੇ ਵਿੱਚ ਜਿਹੜਾ ਹੈਗਾ ਕਿ ਗੱਡੀ ਦੇ ਵਿੱਚ ਜਿਹੜੀਆਂ ਲੇਡੀਜ਼ ਹੈਗੀਆਂ ਆ, ਉਹ ਗੱਡੀ 'ਚ ਬੈਠੀਆਂ ਹੁੰਦੀਆਂ ਤੇ ਤੁਹਾਨੂੰ ਜਿਸ ਤਰ੍ਹਾਂ ਇਹਨਾਂ ਨੂੰ ਕਹਿ ਦਿੱਤਾ ਕਿ ਅਸੀਂ ਇੱਥੇ ਦੀ ਕੁੜੀ ਆ, ਕਿਸੇ ਨੂੰ ਉਹ ਕੁਛ ਕਹਿ ਦਿੰਦੇ, ਕੁਛ ਕਹਿ ਦਿੰਦੇ ਆ। ਸੋ ਸਾਡੀ ਸਾਰਿਆਂ ਨੂੰ ਬੇਨਤੀ ਹੈਗੀ ਆ ਵੀ ਜਦ ਤੱਕ ਤੁਸੀਂ ਪੂਰੀ ਤਰ੍ਹਾਂ ਕਿਸੇ ਨੂੰ ਜਾਣਦੇ ਨਹੀਂ ਹੈਗੇ ਕਿ ਗੱਡੀ ਦੇ ਵਿੱਚ ਕੌਣ ਹੈ, ਕੌਣ ਨਹੀਂ ਹੈ, ਉਹ ਤੁਹਾਡੀ ਪਹਿਚਾਣ ਦਾ ਹੈ ਕਿ ਨਹੀਂ ਹੈ, ਤਦ ਤੱਕ ਕਿਸੇ ਦੀ ਵੀ ਗੱਡੀ ਦੇ ਵਿੱਚ ਜਾਂ ਵਾਹਨ ਵਿੱਚ ਨਾ ਬੈਠੋ। ਹੁਣ ਇਹ ਬਜ਼ੁਰਗ ਹੈਗੇ, ਨਹੀਂ ਸੋਚਿਆ ਸ਼ਾਇਦ ਕੁੜੀ ਹੋਵੇ, ਸ਼ਾਇਦ ਮੈਂ ਨਾ ਵੀ ਜਾਣਦਾ ਹੋਵਾਂ।
ਨਹੀਂ, ਉਹਨੇ ਮਤਲਬ ਇਹ ਲਿਆ ਨਾ, ਕਹਿੰਦੀ ਮੈਂ ਬਾਜੀਗਰਾਂ ਦੀ ਕੁੜੀ ਆ, ਮਹਿੰਦਰ ਦੀ ਕੁੜੀ ਆ, ਮੈਂ ਉਹਦੀ ਕੁੜੀ ਆ।
ਮਤਲਬ ਗਲਤ ਸਾਰੇ ਨਾਮ ਲੈ ਕੇ।
ਹਾਂਜੀ, ਵੀ ਤੇਰਾ ਨਾਂ ਜੋਗਿੰਦਰ ਆ।
ਜੋਗਿੰਦਰੋ ਆਪ ਨਾਨੀ ਸਾਰਾ ਕੁਝ ਅਤਾ ਪਤਾ ਕਰਨ ਤੋਂ ਬਾਅਦ ਜਿਹੜੀ ਆ ਲੁੱਟਾਂ ਖੋਹਾਂ ਕਰਦੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਘਰ ਦੇ ਵਿੱਚ ਵੜਨ ਤੋਂ ਪਹਿਲਾਂ ਕਿਸੇ ਨੂੰ ਉਹਦਾ ਪੂਰਾ ਬਾਇਓਡਾਟਾ ਲਵੋ ਔਰ ਕਦੀ ਵੀ ਕਿਸੇ ਅਣਪਛਾਤੇ ਵਾਹਨ ਦੇ ਵਿੱਚ ਕਿਰਪਾ ਕਰਕੇ ਨਾ ਬੈਠੋ।